ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੰਜ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਕੁੰਭ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ ਕੀ ਕਹਿੰਦੀ ਹੈ ਜੀ, ਕੀ ਕਹਿੰਦੇ ਹਨ ਉਹਨਾਂ ਦੀ ਕਿਸਮਤ ਦੇ ਸਿਤਾਰੇ ਤੇ ਕਿਹੜੀਆਂ ਉਹਨਾਂ ਨੂੰ ਪੰਜ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ, ਉਹਨਾਂ ਦੇ ਲਈ ਕਿਵੇਂ ਗੋਲਡਨ ਸਮਾਂ ਹੁਣ ਸ਼ੁਰੂ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਤੇ ਉੱਪਰ ਹੋ ਜਾਵੇ ਤੇ ਉਹਨਾਂ ਦਾ ਸਦੈਵ ਵਾਸ ਤੁਹਾਡੇ ਘਰ ਵਿੱਚ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੰਜ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ, ਯਾਨੀ ਕਿ ਇਹ ਦਸ ਦਿਨ ਤੁਹਾਡੇ ਲਈ ਕਿਵੇਂ ਦੇ ਸਾਬਿਤ ਹੋ ਜਾਣਗੇ, ਕਿਵੇਂ ਤੁਹਾਨੂੰ ਪੰਜ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ, ਬੜੇ ਹੀ ਵੱਡੇ ਤੁਹਾਨੂੰ ਧਨ ਲਾਭ ਹੋ ਜਾਣਗੇ। ਦੋਸਤੋ, ਫਰਵਰੀ ਦੇ ਮਹੀਨੇ ਦੇ ਦਿਨਾਂ ਵਿੱਚ ਤੁਹਾਨੂੰ ਧਨ ਲਾਭ ਦੇ ਨਾਲ ਪੰਜ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਵੀ ਮਿਲਣ ਵਾਲੀਆਂ ਹਨ। ਤੁਹਾਡੇ ਲਈ ਫਰਵਰੀ ਮਹੀਨਾ ਬੜਾ ਹੀ ਚੰਗਾ ਸਾਬਿਤ ਹੋ ਜਾਵੇਗਾ, ਕਿਉਂਕਿ ਇਸ ਮਹੀਨੇ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਣ ਵਾਲੀ ਹੈ ਤੇ ਉਹ ਦੋਵਾਂ ਹੱਥਾਂ ਦੇ ਨਾਲ ਧਨ ਦੀ ਵਰਖਾ ਕਰਨ ਵਾਲੇ ਹਨ। ਕਿਉਂਕਿ ਫਰਵਰੀ ਦੇ ਮਹੀਨੇ ਦੇ ਦਿਨਾਂ ਵਿੱਚ ਤੁਹਾਡੇ ਤੇ ਧਨ ਦੀ ਲਕਸ਼ਮੀ ਪ੍ਰਾਪਤੀ ਦੇ ਵਿੱਚੋਂ ਸੁਭਾਗੇ ਸਮੇਂ ਦੀ ਪ੍ਰਾਪਤੀ ਹੋ ਜਾਵੇਗੀ। ਧਨ ਲਾਭ ਤੇ ਨੌਕਰੀ ਦੇ ਯੋਗ ਵੀ ਬਣਦੇ ਦਿਖਾਈ ਦੇ ਰਹੇ ਹਨ। ਇਸ ਹਫ਼ਤੇ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਸਫਲਤਾਵਾਂ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਦੋਸਤੋ, ਵੱਡੀਆਂ ਵੱਡੀਆਂ ਸਫਲਤਾਵਾਂ ਮਿਲ ਜਾਣਗੀਆਂ। ਪ੍ਰੇਮ ਸੰਬੰਧਾਂ ਦੇ ਨਾਲ ਸੰਬੰਧਿਤ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਜਾਵੇਗੀ। ਕੈਰੀਅਰ ਦੇ ਲਿਹਾਜ਼ ਨਾਲ ਗੱਲ ਕੀਤੀ ਜਾਵੇ ਤੇ ਉਸ ਤੋਂ ਵੀ ਖੁਸ਼ਖਬਰੀ ਮਿਲੇਗੀ, ਜਾਂ ਫਿਰ ਧਨ ਪ੍ਰਾਪਤੀ ਦੀ ਵੱਡੀ ਕੋਈ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਜੀਵਨ ਦੇ ਮਹੱਤਵਪੂਰਨ ਪਹਿਲੂਆਂ ਦੇ ਵਿੱਚੋਂ ਜੋ ਵੀ ਸੰਬੰਧਿਤ ਹੋਵੇਗੀ, ਉਸ ਦੇ ਲਈ ਵੀ ਤੁਹਾਨੂੰ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜਾਂ ਫਰਵਰੀ ਦੇ ਮਹੀਨੇ ਦੇ ਦਿਨਾਂ ਵਿੱਚ ਕਿਹੜੀਆਂ-ਕਿਹੜੀਆਂ ਪੰਜ ਖੁਸ਼ਖਬਰੀਆਂ ਹਨ ਜੋ ਤੁਹਾਨੂੰ ਮਿਲ ਕੇ ਹੀ ਰਹਿਣਗੀਆਂ। ਕਿਸ ਤਰ੍ਹਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ, ਇਹ ਤੁਹਾਡੇ ਲਈ ਸ਼ੁਭ ਰਾਜਯੋਗ ਸਮਾਂ ਦਿਖਾਈ ਦੇਣ ਵਾਲਾ ਹੈ ਜੀ। ਤੁਹਾਡੇ ਤੇ ਪੂਰੇ ਹੀ ਪੰਜਾਂ ਸਾਲਾਂ ਦੇ ਬਾਅਦ ਇਹ ਯੋਗ ਬਣਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਮਿਲ ਜਾਵੇਗੀ। ਉਹ ਪੂਰੇ ਹੀ ਪੰਜ ਸਾਲਾਂ ਦੇ ਬਾਅਦ ਇਹ ਦੁਰਲੱਭ ਸੰਜੋਗ ਬਣਾਉਣ ਜਾ ਰਹੇ ਹਨ। ਇਹਨਾਂ ਦਿਨਾਂ ਦੇ ਵਿੱਚ ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਇਹ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬੜੀ ਹੀ ਮਹੱਤਵਪੂਰਨ ਸਾਬਿਤ ਹੋ ਜਾਵੇਗੀ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਸਾਵਧਾਨੀਆਂ ਵੀ ਦੱਸਾਂਗੇ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਜੀਵਨ ਨੂੰ ਬਦਲ ਸਕਦੇ ਹੋ। ਇਹ ਵੀਡੀਓ ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਹੈ।
ਮਾਤਾ ਲਕਸ਼ਮੀ ਜੀ ਦੀ ਕਿਰਪਾ ਸਦਾ ਹੀ ਬਣੀ ਰਹੇ। ਦੋਸਤੋ, ਤੁਹਾਡੀ ਰਾਸ਼ੀ ਦੇ ਲਈ ਪੰਜ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ, ਯਾਨੀ ਕਿ ਇਹ ਦਸ ਦਿਨ ਮਹੀਨੇ ਦੇ ਬੇਹੱਦ ਖੁਸ਼ੀਆਂ ਭਰੇ ਰਹਿਣ ਵਾਲੇ ਹਨ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਜੀ, ਇਸ ਸਮੇਂ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਤੁਹਾਨੂੰ ਧਨ ਦਾ ਅਤਿਅੰਤ ਲਾਭ ਹੋਣ ਵਾਲਾ ਹੈ। ਇਹ ਸਮਾਂ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਇਸ ਹਫ਼ਤੇ ਤੁਹਾਨੂੰ ਕਿੰਨੀਆਂ ਵੱਡੀਆਂ ਵੱਡੀਆਂ ਸਫਲਤਾਵਾਂ ਤੇ ਖੁਸ਼ਖਬਰੀਆਂ ਜਾਂ ਧਨ ਲਾਭ ਦੇ ਨਵੇਂ-ਨਵੇਂ ਮੌਕੇ ਤੇ ਅਵਸਰ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੀਆਂ ਕਿਵੇਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਇਹ ਤੁਹਾਡੇ ਲਈ ਸਮਾਂ ਉਹ ਹੋਵੇਗਾ ਜਦੋਂ ਤੁਹਾਡੇ ਤੇ ਲਕਸ਼ਮੀ ਯੋਗ ਦਾ ਨਿਰਮਾਣ ਹੋ ਰਿਹਾ ਹੈ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਰਾਜਯੋਗ ਬਣ ਰਿਹਾ ਹੈ। ਧਨ ਯੋਗ ਆਪਣੀ ਕੁੰਡਲੀ ਦੇ ਵਿੱਚ ਬਣਾ ਰਿਹਾ ਹੈ। ਇਹ ਧਨ ਦੀ ਪ੍ਰਾਪਤੀ ਤੁਹਾਨੂੰ ਹੋਵੇਗੀ, ਕਿਉਂਕਿ ਹੁਣ ਤੁਹਾਡੇ ਗ੍ਰਹਿਾਂ ਦੇ ਵਿੱਚ ਬੜੇ ਹੀ ਵੱਡੇ ਪਰਿਵਰਤਨ ਹੋਣ ਵਾਲੇ ਹਨ। ਤੁਹਾਡੇ ਲਈ ਸਮਾਂ ਬੇਹੱਦ ਖਾਸ ਰਹਿਣ ਵਾਲਾ ਹੈ। ਤੁਹਾਡੇ ਲਈ ਹੁਣ ਤੁਹਾਡੀ ਕਿਸਮਤ ਚਮਕਣ ਵਾਲਾ ਸਮਾਂ ਹੈ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਰਹੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਤੁਸੀਂ ਜਿਹੜਾ ਵੀ ਕੰਮ ਸ਼ੁਰੂ ਕਰੋਗੇ, ਉਸੇ ਹੀ ਕੰਮ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋ ਜਾਵੇਗੀ। ਨਾਲ ਹੀ ਨਾਲ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਹੁਣ ਬੜੀ ਤੇਜ਼ੀ ਨਾਲ ਬਦਲਾਵ ਹੋ ਜਾਵੇਗਾ ਅਤੇ ਸਫਲਤਾ ਤੁਹਾਡੇ ਪੈਰ ਚੁੰਮੇਗੀ। ਨਵੇਂ-ਨਵੇਂ ਅਵਸਰ ਤੁਹਾਨੂੰ ਪ੍ਰਾਪਤ ਹੋਣਗੇ, ਕਾਮਯਾਬੀ ਤੁਹਾਡੇ ਹੱਥ ਲੱਗ ਜਾਵੇਗੀ। ਤਰੀਕੇ ਦੀ ਹੋ ਸਕਦੀ ਹੈ, ਨੌਕਰੀ ਦਾ ਖੇਤਰ ਵੀ ਹੋ ਸਕਦਾ ਹੈ, ਵਪਾਰ ਦਾ ਖੇਤਰ ਵੀ, ਤੇ ਜਾਂ ਕੋਈ ਵੱਡੀ ਖੁਸ਼ਖਬਰੀ ਮਿਲਣ ਦੇ ਯੋਗ ਵੀ ਬਣ ਸਕਦੇ ਹਨ, ਕਿਉਂਕਿ ਮਾਤਾ ਲਕਸ਼ਮੀ ਤੁਹਾਡੇ ਤੇ ਮਿਹਰਬਾਨ ਹੋ ਚੁੱਕੇ ਹਨ। ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ, ਤੇ ਆਉਣ ਵਾਲੇ ਸਮੇਂ ਵਿੱਚ ਕਈ ਪ੍ਰਕਾਰ ਦੇ ਦੁੱਖਾਂ ਦਾ ਕਈ ਪ੍ਰਕਾਰ ਦਾ ਅੰਤ ਹੋ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਤੁਸੀਂ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਹੈ ਕਿ ਕੋਈ ਵੀ ਮਹੱਤਵਪੂਰਨ ਫੈਸਲਾ ਜਿਹੜਾ ਤੁਸੀਂ ਲੈਣਾ ਹੈ, ਪੂਰਾ ਹੀ ਸੋਚ ਵਿਚਾਰ ਕੇ ਲੈਣਾ ਹੈ, ਕਿਉਂਕਿ ਜੇਕਰ ਤੁਸੀਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਕੋਈ ਵੀ ਕੰਮ ਕਰ ਲੈਂਦੇ ਹੋ ਜਾਂ ਕੋਈ ਫੈਸਲਾ ਕਰ ਲੈਂਦੇ ਹੋ, ਉਹ ਤੁਹਾਡੇ ਹਿੱਤ ਦੀ ਵਜ੍ਹਾ ਦੇ ਨਾਲ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਉਸ ਫੈਸਲੇ ਦੇ ਨਾਲ ਤੁਹਾਡਾ ਫੈਸਲਾ ਕੋਈ ਵੀ ਜਿਵੇਂ ਕੈਰੀਅਰ, ਵਪਾਰ ਦੇ ਨਾਲ ਜੁੜਿਆ ਹੋ ਸਕਦਾ ਹੈ, ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋ ਸਕਦਾ ਹੈ, ਨੌਕਰੀ ਦੇ ਨਾਲ ਵੀ ਜੁੜਿਆ ਹੋ ਸਕਦਾ ਹੈ। ਕੋਈ ਵੀ ਫੈਸਲਾ ਜੋ ਤੁਸੀਂ ਕਰਨਾ ਹੈ, ਉਸ ਨੂੰ ਤੁਸੀਂ ਸੋਚ ਸਮਝ ਕੇ ਹੀ ਕਰਨਾ ਹੈ।
ਦੂਸਰੀ ਗੱਲ ਕਿ ਜੋ ਤੁਹਾਡੇ ਅੰਦਰ ਸਭ ਤੋਂ ਵੱਡੀ ਕਮੀ ਹੈ, ਤੁਸੀਂ ਦੂਸਰਿਆਂ ਉੱਤੇ ਬੜੀ ਜਲਦੀ ਵਿਸ਼ਵਾਸ ਕਰ ਲੈਂਦੇ ਹੋ। ਇਹ ਵਿਸ਼ਵਾਸ ਵੀ ਤੁਹਾਨੂੰ ਕੁਝ ਸੋਚ ਸਮਝ ਕੇ ਹੀ ਕਰਨਾ ਹੋਵੇਗਾ। ਤੁਹਾਡੀ ਇਸ ਸੋਚ ਦਾ ਗਲਤ ਫਾਇਦਾ ਵੀ ਲੋਕ ਉਠਾ ਲੈਂਦੇ ਹਨ। ਮਤਲਬ ਕਿ ਤੁਹਾਡੇ ਵਪਾਰ, ਜੋ ਵੀ ਚੰਗਾ ਵਪਾਰ ਹੈ, ਤੁਹਾਡਾ ਭੋਲੇਪਨ ਵਾਲੇ ਵਿਚਾਰ ਹਨ, ਇਸ ਦਾ ਵੀ ਗਲਤ ਫਾਇਦਾ ਲੋਕ ਉਠਾਉਂਦੇ ਹਨ। ਮਤਲਬ ਤੁਹਾਡਾ ਜਿਹੜਾ ਨੇਚਰ ਹੈ, ਸੁਭਾਅ ਹੈ, ਬੜਾ ਹੀ ਚੰਗਾ ਹੈ, ਭੋਲੇਪਣ ਵਾਲਾ ਸੁਭਾਅ ਹੈ, ਇਸ ਗੱਲ ਦਾ ਲੋਕ ਗਲਤ ਫਾਇਦਾ ਉਠਾਉਂਦੇ ਹਨ। ਇਸ ਲਈ ਥੋੜ੍ਹਾ ਜਿਹਾ ਖਾਸ ਧਿਆਨ ਰੱਖਣਾ ਹੈ। ਜੇਕਰ ਤੁਹਾਨੂੰ ਕੋਈ ਵੀ ਕੰਮ ਕਹਿੰਦਾ ਹੈ, ਉਸਦੇ ਸਾਰੇ ਕੰਮ ਤੁਸੀਂ ਕਰ ਦਿੰਦੇ ਹੋ। ਪੈਸੇ ਲੈਣ ਦੀ ਜਦੋਂ ਗੱਲ ਆਉਂਦੀ ਹੈ ਤਾਂ ਉਹ ਕੰਮ ਤੁਹਾਡੇ ਤੋਂ ਮੁਫਤ ਵਿੱਚ ਕਰਵਾ ਲਿਆ ਜਾਂਦਾ ਹੈ। ਇਸ ਲਈ ਤੁਹਾਨੂੰ ਕੁਝ ਵੀ ਹੱਥ ਨਹੀਂ ਲੱਗਦਾ। ਇਸ ਲਈ ਤੁਹਾਨੂੰ ਜੋ ਵੀ ਹੈ ਆਪਣੇ ਸੋਚ ਸਮਝ ਕੇ ਹੀ ਕੋਈ ਕੰਮਕਾਰ ਕਰਨਾ ਹੋਵੇਗਾ। ਮਤਲਬ ਕਿ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਕੋਈ ਵੀ ਕੰਮ ਨਹੀਂ ਕਰਨਾ। ਤੁਹਾਡਾ ਕੋਈ ਗਲਤ ਯੂਜ਼ ਵੀ ਕਰ ਸਕਦਾ ਹੈ, ਮਿਸਯੂਜ਼ ਨਾ ਕਰ ਸਕੇ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਸੀਂ ਖੁਦ ਹੀ ਆਪ ਅੱਗੇ ਵਧਣਾ ਚਾਹੁੰਦੇ ਹੋ, ਕਿਸੇ ਦਾ ਸਹਾਰਾ ਲੈ ਕੇ ਮੰਜ਼ਿਲ ਤੱਕ ਨਾ ਪਹੁੰਚੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਖੁਦ ਹੀ ਚੰਗਾ ਸਾਬਿਤ ਹੋ ਜਾਵੇਗਾ। ਤੁਸੀਂ ਜੋ ਵੀ ਕੰਮ ਕਰੋਗੇ ਉਸ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਨਵੇਂ ਕੰਮ ਦੀ ਜੇਕਰ ਸ਼ੁਰੂਆਤ ਕਰ ਰਹੇ ਹੋ, ਉਸ ਵਿੱਚ ਮਨ ਨਹੀਂ ਲੱਗ ਰਿਹਾ, ਤਾਂ ਹੌਲੀ-ਹੌਲੀ ਤੁਹਾਡੇ ਤੇ ਚੰਗਾ ਸਮਾਂ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕਿਸੇ ਗਰੀਬ ਦੀ, ਜ਼ਰੂਰਤਮੰਦ ਦੀ ਮਦਦ ਕਰਦੇ ਹੋ, ਤਾਂ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ ਤੇ ਤੁਹਾਡੇ ਜੀਵਨ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਕਰ ਦੇਣਗੇ। ਸਫਲਤਾ ਤੁਹਾਡੇ ਕਦਮ ਚੁੰਮੇਗੀ। ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਇੱਧਰ ਉੱਧਰ ਭਟਕ ਰਹੇ ਸਨ, ਉਹਨਾਂ ਨੂੰ ਮਨਚਾਹੀ ਨੌਕਰੀ ਦੀ ਪ੍ਰਾਪਤੀ ਹੋਣ ਵਾਲੀ ਹੈ। ਜਿਹੜੇ ਲੋਕ ਨੌਕਰੀ ਸੰਬੰਧੀ ਕੋਈ ਪ੍ਰੀਖਿਆ ਦੇ ਰਹੇ ਹਨ, ਉਹਨਾਂ ਦੀ ਇਹ ਪ੍ਰੀਖਿਆ ਜਿਹੜੀ ਹੈ, ਇਸ ਵਿੱਚੋਂ ਬਹੁਤ ਹੀ ਚੰਗੇ ਨੰਬਰ ਲੈ ਕੇ ਪਾਸ ਹੋ ਜਾਣਗੇ। ਜੇਕਰ ਤੁਸੀਂ ਵਪਾਰੀ ਵਰਗ ਦੇ ਨਾਲ ਸੰਬੰਧ ਰੱਖਦੇ ਹੋ, ਤਾਂ ਵਪਾਰ ਦੇ ਖੇਤਰ ਵਿੱਚ ਵੀ ਤੁਹਾਨੂੰ ਹੁਣ ਬੜਾ ਮੁਨਾਫਾ ਹੁੰਦਾ ਦਿਖ ਰਿਹਾ ਹੈ। ਜੇਕਰ ਤੁਸੀਂ ਆਪਣੇ ਵਪਾਰ ਵਿੱਚ ਕਿਸੇ ਨੂੰ ਵੀ ਆਪਣੀ ਹੈਲਪ ਦੇ ਲਈ ਰੱਖਿਆ ਹੈ, ਧੋਖਾ ਵੀ ਕਰ ਸਕਦਾ ਹੈ, ਕੋਈ ਤੁਹਾਨੂੰ ਹਾਨੀ ਵੀ ਪਹੁੰਚਾ ਸਕਦਾ ਹੈ। ਬਸ ਤੁਸੀਂ ਸਾਵਧਾਨ ਰਹਿਣਾ ਹੈ। ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਕਿਸੇ ਦੇ ਭਰੋਸੇ ਤੇ ਰਹਿ ਕੇ ਆਪਣੇ ਕੰਮ ਨੂੰ ਨਹੀਂ ਛੱਡਣਾ, ਕਿਸੇ ਤੇ ਨਿਰਭਰ ਵੀ ਨਹੀਂ ਹੋਣਾ, ਕਿਉਂਕਿ ਹੁਣ ਤੁਹਾਨੂੰ ਸਫਲਤਾ ਹਾਸਲ ਕਰਨ ਦਾ ਮੌਕਾ ਹੈ। ਸਿੱਖਿਆ, ਨੌਕਰੀ ਤੇ ਵਪਾਰ ਦੇ ਖੇਤਰ ਵਿੱਚ ਜੋ ਵੀ ਤੁਸੀਂ ਮਿਹਨਤ ਕਰੋਗੇ, ਉਸ ਮਿਹਨਤ ਦਾ ਫਲ ਦੁੱਗਣਾ ਹੋ ਕੇ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਜੇਕਰ ਕੋਈ ਵੀ ਡਿਸੀਜਨ ਹੋਵੇ, ਨੌਕਰੀ ਸੰਬੰਧੀ, ਵਪਾਰ ਸੰਬੰਧੀ, ਵਿਆਹ ਸੰਬੰਧੀ, ਕਿਸੇ ਵੀ ਪ੍ਰਕਾਰ ਦਾ ਤੁਸੀਂ ਜੇਕਰ ਡਿਸੀਜਨ ਲੈਂਦੇ ਹੋ ਤਾਂ ਸਫਲਤਾ ਤੁਹਾਨੂੰ ਮਿਲ ਜਾਵੇਗੀ।
ਇਹ ਸਮਾਂ ਮਨਚਾਹਾ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਜਿਸ ਵਿਅਕਤੀ ਦੇ ਨਾਲ ਤੁਸੀਂ ਪ੍ਰੇਮ ਪਿਆਰ ਕਰਦੇ ਹੋ, ਉਹ ਤੁਹਾਡਾ ਜੀਵਨ ਸਾਥੀ ਜੇਕਰ ਬਣਨਾ ਚਾਹੁੰਦਾ ਹੈ ਤਾਂ ਤੁਹਾਡੀ ਇਹ ਮਨੋਕਾਮਨਾ ਵੀ ਇਸ ਹਫ਼ਤੇ ਪੂਰੀ ਹੋ ਸਕਦੀ ਹੈ। ਤੁਹਾਨੂੰ ਕੋਈ ਚੰਗਾ ਪ੍ਰਸਤਾਵ ਵਿਆਹ ਦੇ ਸੰਬੰਧੀ ਆ ਸਕਦਾ ਹੈ। ਵਿਆਹ ਦੇ ਸੰਬੰਧੀ ਚਰਚਾ ਤੁਹਾਡੇ ਘਰ ਵਿੱਚ ਚੱਲ ਸਕਦੀ ਹੈ। ਜੀਵਨ ਸਾਥੀ ਚੰਗੇ ਦੀ ਪ੍ਰਾਪਤੀ ਹੋ ਜਾਵੇਗੀ। ਪ੍ਰੇਮ ਸੰਬੰਧਾਂ ਦੇ ਲਈ ਇਹ ਸਮਾਂ ਚੰਗਾ ਹੈ। ਪਰਿਵਾਰਕ ਜੀਵਨ ਵਿੱਚ ਖੁਸ਼ੀਆਂ ਰਹਿਣ ਵਾਲੀਆਂ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਦਾ ਸੁੱਖ ਵੀ ਪ੍ਰਾਪਤ ਹੋ ਜਾਵੇਗਾ। ਸੰਤਾਨ ਦੀ ਪ੍ਰਾਪਤੀ ਦੀ ਵੱਡੀ ਖੁਸ਼ਖਬਰੀ ਤੁਹਾਨੂੰ ਮਿਲ ਜਾਵੇਗੀ। ਹੁਣ ਇਸ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਆਪਣੀ ਕਮਜ਼ੋਰੀ ਜਾਂ ਕੁਝ ਸਮੇਂ ਤੁਹਾਡੀ ਵੱਡੀ ਕਮਜ਼ੋਰੀ ਇਹ ਸੀ ਕਿ ਤੁਸੀਂ ਗੁੱਸੇ ਵਿੱਚ ਜਲਦੀ ਆ ਜਾਂਦੇ ਹੋ। ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰੋ, ਇਹ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਤੁਸੀਂ ਕ੍ਰੋਧਿਤ ਬੜੀ ਜਲਦੀ ਹੋ ਜਾਂਦੇ ਹੋ। ਕੁਝ ਵੀ ਬੋਲਣ ਤੋਂ ਪਹਿਲਾਂ ਸੋਚ ਲੈਣਾ ਹੈ ਅਤੇ ਨਾ ਕਾਮਯਾਬ ਮਿਲਣ ਦਾ ਵੀ ਇਹ ਸਭ ਤੋਂ ਵੱਡਾ ਕਾਰਨ ਹੈ। ਇਸ ਲਈ ਤੁਸੀਂ ਆਪਣੀ ਬੋਲਬਾਣੀ ਤੇ ਖਾਸ ਧਿਆਨ ਰੱਖੋ। ਚੰਗਾ ਬੋਲੋ, ਚੰਗਾ ਵਿਵਹਾਰ ਕਰੋ, ਦੂਜਿਆਂ ਦੇ ਨਾਲ ਮਿਠਾਸ ਭਰੇ ਬੋਲ ਬੋਲੋ, ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਸੀਂ ਜੇਕਰ ਨਵਾਂ ਵਾਹਨ ਕੋਈ ਚਲਾ ਰਹੇ ਹੋ ਤਾਂ ਹਰ ਵਾਹਨ ਦੀ ਸੁੱਖ ਦੀ ਪ੍ਰਾਪਤੀ ਤੁਹਾਨੂੰ ਹੋ ਸਕਦੀ ਹੈ। ਬਸ ਵਾਹਨ ਨੂੰ ਖਾਸ ਧਿਆਨ ਨਾਲ ਚਲਾਉਣਾ ਹੈ। ਤੇ ਜੇਕਰ ਨਵਾਂ ਵਾਹਨ ਖਰੀਦ ਰਹੇ ਹੋ ਜਾਂ ਘਰ ਖਰੀਦ ਰਹੇ ਹੋ, ਪ੍ਰਾਪਰਟੀ ਐਡਵਾਈਜ਼ ਕਰ ਰਹੇ ਹੋ, ਤਾਂ ਤੁਸੀਂ ਇਹ ਸੁਪਨਾ ਜਲਦੀ ਹੀ ਆਪਣਾ ਪੂਰਾ ਕਰ ਲਓਗੇ। ਤੁਹਾਨੂੰ ਇੱਕ ਛੋਟੀ ਜਿਹੀ ਮਹੱਤਵਪੂਰਨ ਹੋਰ ਗੱਲ ਦੱਸ ਦਿੰਦੇ ਹਾਂ। ਜੇ ਤੁਸੀਂ ਗਲਤ ਸੰਗਤ ਦਾ ਸਾਥ ਛੱਡ ਦਿਓ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਸਫਲਤਾ ਮਿਲ ਜਾਵੇਗੀ, ਤੁਹਾਡੀ ਲਾਈਫ ਚੇਂਜ ਹੋ ਜਾਵੇਗੀ। ਜੇਕਰ ਗਲਤ ਸੰਗਤ ਦਾ ਸਾਥ ਨਹੀਂ ਛੱਡਦੇ ਤਾਂ ਤੁਹਾਡੀ ਜ਼ਿੰਦਗੀ ਦਾ ਕੁਝ ਵੀ ਨਹੀਂ ਬਣ ਸਕਦਾ, ਕੈਰੀਅਰ ਵਿੱਚ ਅੱਗੇ ਨਹੀਂ ਵਧ ਪਾਓਗੇ। ਪਰਿਵਾਰ ਵਾਲਿਆਂ ਦਾ, ਮਾਤਾ ਪਿਤਾ ਦਾ ਸਨਮਾਨ ਕਰੋ, ਵੱਡਿਆਂ ਦਾ ਸਨਮਾਨ ਕਰੋ, ਫਿਰ ਵੇਖਣਾ ਕਿਸੇ ਵੀ ਕੈਰੀਅਰ ਦੇ ਪ੍ਰਤੀ ਤੁਹਾਨੂੰ ਸਫਲਤਾ ਆਪਣੇ ਆਪ ਮਿਲ ਜਾਵੇਗੀ। ਹਰ ਕਾਮਯਾਬੀ ਤੁਹਾਡੇ ਹੱਥ ਲੱਗ ਜਾਵੇਗੀ, ਪਰੇਸ਼ਾਨੀ ਕੋਈ ਵੀ ਨਹੀਂ ਆਵੇਗੀ, ਤਣਾਅ ਥੋੜ੍ਹਾ ਹੋ ਜਾਵੇਗਾ ਜੋ ਕਿ ਪਰੇਸ਼ਾਨੀ ਦਾ ਕਾਰਨ ਸੀ। ਸੋ ਦੋਸਤੋ, ਇਹ ਸੀ ਜੀ ਜਾਣਕਾਰੀ ਇਸ ਹਫ਼ਤੇ ਦੀ। ਧੰਨਵਾਦ।